ਬਸ ਚੰਦ
ਉਸ ਦਿਨ ਜਿਹੜਾ ਕਿ ਨਿਰਧਾਰਤ ਦਿਨ ਹੈ, ਇੱਕਦਮ ਮਾਈਂਡ ਚੇਂਜ ਹੋ ਜਾਂਦਾ ਹੈ ਕਿ ਚਲੋ ਕੋਈ ਗੱਲ ਨਹੀਂ, ਅੱਜ ਅਸੀਂ ਆਪਣਾ ਫੈਸਲਾ ਕਰਵਾ ਕੇ ਦੇਖ ਲੈਂਦੇ ਹਾਂ, ਪੁੱਟ ਅਪ ਕਰਵਾ ਕੇ ਦੇਖ ਲੈਂਦੇ ਹਾਂ। ਔਰ ਬਹੁਤ ਕੇਸਸ ਦੇ ਵਿੱਚ ਇੱਦਾਂ ਹੁੰਦਾ ਕਿ ਇੱਕਦਮ ਹੀ ਚੇਂਜ ਆਫ ਮਾਈਂਡ ਹੋ ਜਾਂਦਾ, ਚੇਂਜ ਆਫ ਹਾਰਟ ਆਪਾਂ ਜਿਹਨੂੰ ਕਹਿੰਦੇ ਹਾਂ। ਉਹਨਾਂ ਨੂੰ ਇੱਕ ਲੜਾਕੂ ਵਾਲੇ ਮੋਡ ਤੋਂ ਇੱਕ ਸ਼ਾਂਤੀਪੂਰਵਕ ਵਾਲੇ ਮੋਡ ਦੇ ਵਿੱਚ ਲੈ ਕੇ ਆਉਣਾ ਬਿਲਕੁਲ ਹੀ ਇੱਕ ਨਵਾਂ ਰੂਪ ਧਾਰਨ ਕਰਾਉਣ ਵਾਲੀ ਗੱਲ ਹੁੰਦੀ ਹੈ। ਸੋ ਇਹ ਨਹੀਂ ਹੈ ਕਿ ਕੋਰਟਸ ਕੋਈ ਆਪਣਾ ਕੰਮ ਆਪਣੇ ਐਫਰਟਸ ਤੋਂ ਬਚਣ ਦੇ ਲਈ ਲੋਕ ਅਦਾਲਤ 'ਚ ਅਸੀਂ ਲੋਕਾਂ ਨੂੰ ਕਹਿੰਦੇ ਕਿ ਆਓ ਤੁਸੀਂ, ਇਹ ਨਹੀਂ ਕਿ ਅਸੀਂ ਫੈਸਲੇ ਨਹੀਂ ਕਰ ਸਕਦੇ। ਕਾਫੀ ਸਿਟਿੰਗਸ ਦੇ ਦੇ ਕੇ, ਕਾਫੀ ਸਿਟਿੰਗਸ ਦੇ ਦੇ ਕੇ, ਸੋ ਕਿਸੇ 'ਚ 10 ਸਿਟਿੰਗਸ, ਕਿਸੇ 'ਚ 15 ਸਿਟਿੰਗਸ, ਬਹੁਤ ਲੋਕਾਂ ਨੂੰ ਸਮਝਾ ਸਮਝਾ ਕੇ, ਸਮਝਾ ਸਮਝਾ ਕੇ, ਕਾਫੀ ਐਫਰਟਸ ਕਰਕੇ ਫਿਰ ਉਹ ਫਾਈਨਲ ਸਟੇਜ ਤੇ ਆਉਂਦੀ ਹੈ। ਪਾਰਟੀਆਂ ਨੇ ਹੀ ਫੈਸਲਾ ਕਰਨਾ ਹੈ। ਉਹ ਕਿਸੇ ਵਕਤ ਵੀ ਕੋਰਟ ਦੇ ਵਿੱਚ ਆਪਣੀ ਦਰਖਾਸਤ ਦੇ ਕੇ ਕੋਰਟ ਨੂੰ ਗੁਜ਼ਾਰਿਸ਼ ਕਰ ਸਕਦੇ ਕਿ ਜੀ ਸਾਡਾ ਕੇਸ ਜਿਹੜਾ ਵਾ ਨੈਸ਼ਨਲ ਲੋਕ ਅਦਾਲਤ 'ਚ ਟੇਕ ਅਪ ਕੀਤਾ ਜਾਏ। ਇਸ ਤੋਂ ਇਲਾਵਾ ਹਰ ਅਦਾਲਤ ਜਿਹੜੀ ਹੈ ਹਮੇਸ਼ਾ ਹੀ ਲੋਕ ਅਦਾਲਤ ਦਾ ਰੂਪ ਧਾਰਨ ਕਰਕੇ ਰੱਖਦੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੀਆਂ ਅਦਾਲਤਾਂ ਵਿੱਚ ਇੱਕ ਹੋਰ ਅਦਾਲਤ ਲੱਗਦੀ ਹੈ ਜਿਹੜੀ ਕਿ 3 ਮਹੀਨਿਆਂ ਬਾਅਦ ਲੱਗਦੀ ਹੈ। ਇਸ ਅਦਾਲਤ ਦਾ ਨਾਮ ਹੈ ਲੋਕ ਅਦਾਲਤ ਤੇ ਇਸ ਲੋਕ ਅਦਾਲਤ ਵਿੱਚ ਕੀਤਾ ਗਿਆ ਫੈਸਲਾ, ਸੁਣਾਇਆ ਗਿਆ ਫੈਸਲਾ ਸਹਿਮਤੀ ਦੇ ਨਾਲ ਹੁੰਦਾ ਤੇ ਉਸ ਤੋਂ ਬਾਅਦ ਉਸ ਦੀ ਕਿਤੇ ਵੀ ਅਪੀਲ ਦਾਇਰ ਨਹੀਂ ਹੁੰਦੀ, ਯਾਨੀ ਜੋ ਕੁਝ ਇਸ ਅਦਾਲਤ ਦੇ ਵਿੱਚ ਨਿਬੜ ਗਿਆ, ਬਸ ਨਿਬੜ ਗਿਆ। Faridkot ਦੇ ਵਿੱਚ ਹਰ 3 ਮਹੀਨਿਆਂ ਬਾਅਦ ਲੱਗਣ ਵਾਲੀ ਇਹ ਲੋਕ ਅਦਾਲਤ ਅੱਜ ਲਗਾਈ ਗਈ, ਜਿਸ ਵਿੱਚ ਲਗਭਗ ਦਰਜਨ ਤੋਂ ਵੱਧ ਲੋਕਾਂ ਨੂੰ ਫਾਇਦਾ ਹੋਇਆ। ਕੁਝ ਅਜਿਹੇ ਫੈਸਲੇ ਹੋਏ ਜਿਹੜੇ ਪਿਛਲੇ 5-5 ਸਾਲਾਂ ਤੋਂ ਲਮਕ ਰਹੇ ਸੀ, ਲੋਕ ਕਚਹਿਰੀਆਂ ਦੇ ਵਿੱਚ ਤਰੀਕਾਂ ਤੇ ਆ ਰਹੇ ਸੀ ਤੇ ਹੁਣ ਉਹਨਾਂ ਨੂੰ ਤਰੀਕਾਂ ਤੋਂ ਨਿਜਾਤ ਮਿਲ ਗਈ ਹੈ। Faridkot ਦੇ ਮਾਣਯੋਗ ਸੈਸ਼ਨ ਜੱਜ ਸ਼੍ਰੀਮਤੀ ਨਵਜੋਤ ਕੌਰ ਨੇ ਦੱਸਿਆ ਕਿ ਇਹਨਾਂ ਅਦਾਲਤਾਂ ਦੇ ਵਿੱਚ ਲੋਕਾਂ ਨੂੰ ਵੱਡਾ ਫਾਇਦਾ ਹੁੰਦਾ ਤੇ ਵੱਡੇ ਫੈਸਲੇ ਆ ਜਿਹੜੇ ਉਹਨਾਂ ਦੇ ਆਪਸੀ ਸਹਿਮਤੀ ਦੇ ਨਾਲ ਸੁਲਝ ਜਾਂਦੇ ਆ ਤੇ ਉਹਨਾਂ ਦਾ ਤਰੀਕਾਂ ਤੇ ਆਉਣ ਜਾਣ ਦਾ ਜਿਹੜਾ ਖੱਜਲ ਖੁਆਰੀ ਆ ਉਹ ਖਤਮ ਹੋ ਜਾਂਦੀ ਆ। ਕਿਸ ਤਰ੍ਹਾਂ ਦੀ ਰਹਿੰਦੀ ਆ ਲੋਕ ਅਦਾਲਤਾਂ ਦੀ ਰੂਪਰੇਖਾ, ਕੌਣ ਜਾ ਸਕਦਾ ਹੈ ਲੋਕ ਅਦਾਲਤ ਦੇ ਵਿੱਚ ਤੇ ਕਿਵੇਂ ਪਹੁੰਚਦੇ ਆ ਲੋਕ ਅਦਾਲਤ ਦੇ ਵਿੱਚ ਹਰ 3 ਮਹੀਨਿਆਂ ਬਾਅਦ ਕੇਸ, ਆਓ ਇਹ ਸਾਰੀ ਜਾਣਕਾਰੀ ਲੈਂਦੇ ਆ ਮਾਣਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਤੋਂ।
ਜਿੰਨੇ ਵੀ 9 ਬੈਂਚਸ ਅਸੀਂ ਅੱਜ ਲਗਾਉਣ ਜਾ ਰਹੇ ਹਾਂ, ਕਾਫੀ ਪੁਰਾਣੇ ਫੈਸਲੇ ਉਹਨਾਂ ਦੇ ਵਿੱਚ ਹੋਣ ਜਾ ਰਹੇ ਨੇ ਤੇ ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਸ਼ਾਂਤੀਪੂਰਵਕ ਇਹ ਫੈਸਲੇ ਹੋ ਰਹੇ ਨੇ। ਲੋਕ ਅਦਾਲਤ ਦੇ ਕੁਝ ਇੱਦਾਂ ਦੇ ਫਾਇਦੇ ਹਨ ਜਿਹੜੇ ਕਿ ਮੈਂ ਦੁਬਾਰਾ ਤੋਂ ਸਾਰਿਆਂ ਨੂੰ ਦੱਸਣਾ ਚਾਹਾਂਗੀ ਕਿ ਇਸ ਤੋਂ ਇਲਾਵਾ ਕਿ ਪਾਰਟੀਆਂ ਜਿਹੜੀਆਂ ਨੇ ਸ਼ਾਂਤੀਪੂਰਵਕ ਆਪਣੇ ਫੈਸਲੇ ਕਰਦੇ ਹਨ, ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਫੈਸਲੇ ਹਮੇਸ਼ਾ ਦੇ ਲਈ ਫਾਈਨਲ ਹੁੰਦੇ ਹਨ।
ਜਿਸ ਤੋਂ ਭਾਵ ਇਹ ਹੈ ਕਿ ਲੋਕ ਅਦਾਲਤ ਦੇ ਫੈਸਲੇ ਦੇ ਖਿਲਾਫ ਕੋਈ ਵੀ ਪਾਰਟੀ ਅਪੀਲ ਵਿੱਚ ਨਹੀਂ ਜਾ ਸਕਦੀ। ਉਹ ਫੈਸਲੇ ਉਸੇ ਤਰੀਕੇ ਦੇ ਨਾਲ ਐਗਜ਼ੀਕਿਊਟੇਬਲ ਹੁੰਦੇ ਨੇ ਜਿਸ ਤਰੀਕੇ ਦੇ ਨਾਲ ਬਾਕੀ ਕੋਈ ਵੀ ਕੋਰਟ ਦਾ ਫੈਸਲਾ ਹੁੰਦਾ ਹੈ। ਕੋਰਟ ਫੀਸ ਲਗਾਈ ਗਈ ਰਿਫੰਡ ਕੀਤੀ ਜਾਂਦੀ ਹੈ। ਭਾਈਚਾਰਾ ਵੱਧਦਾ ਹੈ ਪਾਰਟੀਆਂ ਦੇ ਵਿੱਚ। ਲੋਕ ਆਪਣੇ ਹਰ ਤਰ੍ਹਾਂ ਦੇ ਮਨ ਮਿਟਾਵ ਮਿਟਾ ਕੇ ਤੇ ਘਰ ਨੂੰ ਜਾਂਦੇ ਹਨ। ਪੈਸਿਆਂ ਦਾ ਬਚਤ ਹੁੰਦੀ ਹੈ, ਟਾਈਮ ਦੀ ਬਚਤ ਹੁੰਦੀ ਹੈ, ਜਲਦੀ ਫੈਸਲੇ ਹੁੰਦੇ ਹਨ ਤੇ ਹਮੇਸ਼ਾ ਦੇ ਲਈ ਲੋਕ ਆਪਣੇ ਫੈਸਲਿਆਂ ਦਾ, ਆਪਣੇ ਡਿਸਪਿਊਟਸ ਦਾ ਫੈਸਲਾ ਕਰ ਲੈਂਦੇ। ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਾਂਗੀ ਕਿ ਵੱਧ ਤੋਂ ਵੱਧ ਅੱਗੇ ਆ ਕੇ ਸਾਡੀ ਲੋਕ ਅਦਾਲਤ ਦੇ ਵਿੱਚ ਹਿੱਸਾ ਲਓ, ਆਪਣੇ ਝਗੜਿਆਂ ਨੂੰ ਮੁਕਾਓ, ਸ਼ਾਂਤੀਪੂਰਵਕ ਮੁਕਾਓ ਤੇ ਆਰਾਮ ਨਾਲ ਘਰ ਜਾ ਕੇ ਸੁੱਖ ਦੀ ਨੀਂਦ ਸੌਂ।
ਫੈਸਲਾ ਕਰ ਸਕਦਾ ਕਿ ਅਸੀਂ ਲੋਕ ਅਦਾਲਤ 'ਚ ਜਾਣਾ?
ਜਿਹੜੀਆਂ ਪਾਰਟੀਆਂ ਨੇ ਜਿਨ੍ਹਾਂ ਦੇ ਝਗੜੇ ਚੱਲ ਰਹੇ ਹੈ, ਪਹਿਲਾਂ ਤੋਂ ਚੱਲ ਰਹੇ ਹੈ ਜਾਂ ਕੋਈ ਨਵੇਂ ਝਗੜੇ ਨੇ, ਪਾਰਟੀਆਂ ਨੇ ਹੀ ਫੈਸਲਾ ਕਰਨਾ ਹੈ। ਉਹ ਕਿਸੇ ਵਕਤ ਵੀ ਕੋਰਟ ਦੇ ਵਿੱਚ ਆਪਣੀ ਦਰਖਾਸਤ ਦੇ ਕੇ ਕੋਰਟ ਨੂੰ ਗੁਜ਼ਾਰਿਸ਼ ਕਰ ਸਕਦੇ ਕਿ ਜੀ ਸਾਡਾ ਕੇਸ ਜਿਹੜਾ ਵਾ ਨੈਸ਼ਨਲ ਲੋਕ ਅਦਾਲਤ 'ਚ ਟੇਕ ਅਪ ਕੀਤਾ ਜਾਏ। ਇਸ ਤੋਂ ਇਲਾਵਾ ਹਰ ਅਦਾਲਤ ਜਿਹੜੀ ਹੈ ਹਮੇਸ਼ਾ ਹੀ ਲੋਕ ਅਦਾਲਤ ਦਾ ਰੂਪ ਧਾਰਨ ਕਰਕੇ ਰੱਖਦੀ ਹੈ। ਕੋਈ ਵੀ ਅਦਾਲਤ ਹੈ, ਉਹ ਹਮੇਸ਼ਾ ਦੇ ਲਈ ਇੱਕ ਲੋਕ ਅਦਾਲਤ ਵੀ ਹੈ ਨਾਲ ਦੀ ਨਾਲ, ਜਿਹਨੂੰ ਕਿ ਅਸੀਂ ਪ੍ਰੀ ਲੋਕ ਅਦਾਲਤ ਕਹਿੰਦੇ ਹਾਂ। ਸੋ ਪਾਰਟੀਆਂ ਕਿਸੇ ਵੀ ਵਕਤ ਕੋਰਟ ਨੂੰ ਆ ਕੇ ਕਹਿ ਸਕਦੀਆਂ ਨੇ ਕਿ ਜੀ ਅੱਜ ਸਾਡਾ ਕੇਸ ਜਿਹੜਾ ਵਾ ਸ਼ਾਂਤੀਪੂਰਵਕ ਇਹਦਾ ਫੈਸਲਾ ਕਰ ਦਿਓ, ਤੇ ਕਿਸੇ ਵਕਤ ਵੀ ਕੋਈ ਕੋਰਟ ਉਹਨੂੰ ਟੇਕ ਅਪ ਕਰ ਸਕਦੀ ਹੈ। ਤੇ ਜਿਹੜੀ ਨੈਸ਼ਨਲ ਲੋਕ ਅਦਾਲਤ ਹੈ, ਜਿਹੜੀ ਕਿ ਅਸੀਂ ਇੱਕ ਨਿਰਧਾਰਿਤ ਦਿਨ ਨੂੰ ਲਗਾਉਂਦੇ ਹਾਂ, ਉਹਦੇ ਵਿੱਚ ਉਹਦਾ ਸਿਰਫ ਇਹ ਇੱਕ ਵੱਧ ਫਾਇਦਾ ਹੁੰਦਾ ਹੈ ਕਿ ਲੋਕਾਂ ਦੇ ਵਿੱਚ ਜੋਸ਼ ਜ਼ਿਆਦਾ ਹੁੰਦਾ ਹੈ। ਕਈ ਵਾਰੀ ਇਹ ਹੁੰਦਾ ਹੈ ਕਿ ਲੋਕ ਪਹਿਲਾਂ ਨਹੀਂ ਵੀ ਆਪਣਾ ਫੈਸਲਾ ਕਰਾਉਣਾ ਚਾਹੁੰਦੇ ਸ਼ਾਂਤੀਪੂਰਵਕ, ਲੜਾਈ ਵਾਲੇ ਮੋਡ 'ਚ ਹੀ ਰਹਿੰਦੇ ਆ। ਉਸ ਦਿਨ ਜਿਹੜਾ ਕਿ ਨਿਰਧਾਰਿਤ ਦਿਨ ਹੈ, ਇੱਕਦਮ ਮਾਈਂਡ ਚੇਂਜ ਹੋ ਜਾਂਦਾ ਹੈ ਕਿ ਚਲੋ ਕੋਈ ਗੱਲ ਨਹੀਂ, ਅੱਜ ਅਸੀਂ ਆਪਣਾ ਫੈਸਲਾ ਕਰਵਾ ਕੇ ਦੇਖ ਲੈਂਦੇ ਹਾਂ, ਪੁੱਟ ਅਪ ਕਰਵਾ ਕੇ ਦੇਖ ਲੈਂਦੇ ਹਾਂ। ਔਰ ਬਹੁਤ ਕੇਸਸ ਦੇ ਵਿੱਚ ਇੱਦਾਂ ਹੁੰਦਾ ਕਿ ਇੱਕਦਮ ਹੀ ਚੇਂਜ ਆਫ ਮਾਈਂਡ ਹੋ ਜਾਂਦਾ, ਚੇਂਜ ਆਫ ਹਾਰਟ ਆਪਾਂ ਜਿਹਨੂੰ ਕਹਿੰਦੇ, ਇੱਕ ਵਾਰੀ ਫੀਲਿੰਗ ਆ ਜਾਂਦੀ ਹੈ ਤੇ ਹੋ ਜਾਂਦਾ।
ਜਿਹੜੇ ਅਸੀਂ ਬੈਂਚਸ ਬਣਾਉਣੇ ਆ ਜੀ, ਜੱਜਸ ਤੋਂ ਇਲਾਵਾ ਹੋਰ ਕੌਣ ਬੈਠਦਾ ਉਹਨਾਂ?
ਹਾਂਜੀ, ਹਾਂ, ਉਹਨਾਂ ਦੇ ਵਿੱਚ ਅਸੀਂ ਸਾਡੇ ਉਹਨਾਂ ਨੂੰ ਮੈਂਬਰਸ ਕਹਿੰਦੇ ਆ ਲੋਕ ਅਦਾਲਤ ਦੇ। ਉਹ ਵੀ ਅਸੀਂ ਐਡਵੋਕੇਟਸ ਦੇ ਵਿੱਚੋਂ ਦੀ ਤੇ ਹੋਰ ਜਿਹੜੇ ਲੋਕ ਹੁੰਦੇ ਨੇ ਜਿਨ੍ਹਾਂ ਦਾ ਕਿਸੇ ਵੀ ਤਰ੍ਹਾਂ ਦੀ ਕਿਸੇ ਅਹੁਦੇ 'ਤੇ ਹੋਣ, ਭਾਵੇਂ ਕੋਈ ਟੀਚਰਸ ਹੋਣ, ਭਾਵੇਂ ਕੁਛ ਹੋਣ, ਜਿਨ੍ਹਾਂ ਦਾ ਥੋੜ੍ਹਾ ਜਿਹਾ ਸੋਸ਼ਲ ਵੈਲਫੇਅਰ ਵੱਲ ਨੂੰ ਧਿਆਨ ਹੋਵੇ, ਅਸੀਂ ਉਹਨਾਂ ਨੂੰ ਮੈਂਬਰਸ ਬਣਾਉਂਦੇ ਹਾਂ ਲੋਕ ਅਦਾਲਤ ਦਾ। ਸੋ ਇੱਕ ਬੈਂਚ ਦੇ ਵਿੱਚ ਇੱਕ ਜੱਜ ਤੋਂ ਇਲਾਵਾ ਦੋ ਮੈਂਬਰਸ ਹੁੰਦੇ ਨੇ ਲੋਕ ਅਦਾਲਤ ਦੇ। ਸੋ ਸਾਰੇ ਇਕੱਠੇ ਮਿਲ ਕੇ ਪਾਰਟੀਜ਼ ਨੂੰ ਸਮਝਾ ਕੇ ਤੇ ਉਹਨਾਂ ਨੂੰ ਇੱਕ ਫੈਸਲੇ ਦੀ ਟੇਬਲ 'ਤੇ ਲੈ ਕੇ ਆਉਂਦੇ।
ਜ਼ਿਆਦਾਤਰ ਇਹਦੇ ਵਿੱਚ ਸਮਝੌਤੇ ਦੀ ਗੁੰਜਾਇਸ਼ ਹੁੰਦੀ ਹੈ?
ਹਾਂਜੀ, ਦੇਖੋ, ਲੋਕ ਅਦਾਲਤ ਦੇ ਵਿੱਚ ਅਸੀਂ ਕੇਸਸ ਉਹ ਲੈਂਦੇ ਹਾਂ ਜਿਨ੍ਹਾਂ ਦੇ ਵਿੱਚ ਇੱਕ ਐਲੀਮੈਂਟ ਆਫ ਸੈਟਲਮੈਂਟ ਹੁੰਦਾ। ਸੋ ਸਾਡੀਆਂ ਕੋਰਟਸ ਨੇ ਪਹਿਲਾਂ ਇਹ ਐਫਰਟਸ ਕੀਤੇ ਹੁੰਦੇ ਆ, ਲੋਕਾਂ ਨੂੰ ਸਮਝਾਇਆ ਹੁੰਦਾ, ਜਿਨ੍ਹਾਂ ਦੇ ਵਿੱਚ ਇੱਕ ਐਲੀਮੈਂਟ, ਮਤਲਬ ਕਿ ਸਮਝ ਲਓ ਕਿ ਥੋੜ੍ਹਾ ਜਿਹਾ ਪਾਰਟੀਜ਼ ਨੂੰ ਅੰਦਰੋਂ ਦੀ ਝੁਕਾਓ ਹੁੰਦਾ। ਅਦਰਵਾਈਜ਼ ਜਿਹੜੇ ਹੌਟਲੀ ਕੰਟੈਸਟਡ ਨੇ, ਜਿੱਥੇ ਪਾਰਟੀਜ਼ ਨੇ ਬਿਲਕੁਲ ਹੀ ਕੋਈ ਮਨ ਨਹੀਂ ਬਣਾਇਆ ਹੋਇਆ, ਉਹਨਾਂ ਨੂੰ ਫਿਰ ਲੋਕ ਅਦਾਲਤ 'ਚ ਲੈਣ ਦਾ ਕੋਈ ਫਾਇਦਾ ਨਹੀਂ ਹੁੰਦਾ। ਸੋ ਸਾਡੀਆਂ ਕੋਰਟਸ ਜਿਹੜੀਆਂ ਨੇ ਲੋਕ ਅਦਾਲਤ 'ਚ ਕੇਸਿਸ ਟੇਕ ਅਪ ਕਰਨ ਤੋਂ ਪਹਿਲਾਂ ਕਾਫੀ ਸਿਟਿੰਗਸ ਦੇ ਦੇ ਕੇ, ਕਾਫੀ ਸਿਟਿੰਗਸ ਦੇ ਦੇ ਕੇ, ਸੋ ਕਿਸੇ 'ਚ 10 ਸਿਟਿੰਗਸ, ਕਿਸੇ 'ਚ 15 ਸਿਟਿੰਗਸ, ਬਹੁਤ ਲੋਕਾਂ ਨੂੰ ਸਮਝਾ ਸਮਝਾ ਕੇ, ਸਮਝਾ ਸਮਝਾ ਕੇ, ਕਾਫੀ ਐਫਰਟਸ ਕਰਕੇ ਫਿਰ ਉਹ ਫਾਈਨਲ ਸਟੇਜ ਤੇ ਆਉਂਦੀ ਹੈ। ਸੋ ਲੋਕ ਅਦਾਲਤ ਦੇ ਵਿੱਚ ਵੀ ਬਹੁਤ ਐਫਰਟ ਕਰਨਾ ਪੈਂਦਾ ਕੋਰਟ ਨੂੰ ਵੀ, ਪਾਰਟੀਆਂ ਨੂੰ, ਤਾਂ ਕਿ ਉਹਨਾਂ ਤੇ ਉਹ ਗੁੱਡ ਸੈਂਸ ਪ੍ਰੀਵੇਲ ਕਰੇ। ਅਲਟੀਮੇਟਲੀ ਉਹਨਾਂ ਨੂੰ ਇੱਕ ਲੜਾਕੂ ਵਾਲੇ ਮੋਡ ਤੋਂ ਇੱਕ ਸ਼ਾਂਤੀਪੂਰਵਕ ਵਾਲੇ ਮੋਡ ਦੇ ਵਿੱਚ ਲੈ ਕੇ ਆਣਾ, ਬਿਲਕੁਲ ਹੀ ਇੱਕ ਨਵਾਂ ਰੂਪ ਧਾਰਨ ਕਰਾਉਣ ਵਾਲੀ ਗੱਲ ਹੁੰਦੀ ਹੈ। ਸੋ ਇਹ ਨਹੀਂ ਹੈ ਕਿ ਕੋਰਟਸ ਕੋਈ ਆਪਣਾ ਕੰਮ, ਆਪਣੇ ਐਫਰਟਸ ਤੋਂ ਬਚਣ ਦੇ ਲਈ ਲੋਕ ਅਦਾਲਤ 'ਚ ਅਸੀਂ ਲੋਕਾਂ ਨੂੰ ਕਹਿੰਦੇ ਕਿ ਆਓ ਤੁਸੀਂ। ਇਹ ਨਹੀਂ ਕਿ ਅਸੀਂ ਫੈਸਲੇ ਨਹੀਂ ਕਰ ਸਕਦੇ। ਕੋਰਟ ਨੇ ਤਾਂ ਫੈਸਲਾ ਕਰ ਹੀ ਦੇਣਾ ਮੈਰਿਟਸ ਦੇ ਉੱਪਰ। ਕੋਰਟ ਤਾਂ ਟ੍ਰੇਨਡ ਹੈ, ਜੱਜ ਤਾਂ ਟ੍ਰੇਨਡ ਹੈ। ਇਹਦੇ ਵਿੱਚ ਤਾਂ ਜ਼ਿਆਦਾ ਕੋਰਟਸ ਨੂੰ ਕਈ ਵਾਰੀ ਜੱਜਮੈਂਟ ਲਿਖਾਉਣ ਤੋਂ ਵੀ ਜ਼ਿਆਦਾ ਐਫਰਟ ਕਰਨੀ ਪੈਂਦੀ ਹੈ ਲੋਕਾਂ ਨੂੰ ਉਸ ਮੋਡ ਦੇ ਵਿੱਚ ਲੈ ਕੇ ਆਉਣ ਲਈ। ਉਸ ਦਿਨ।